ਗੂੰਦ ਲਾਈ ਹੋਣੀ।
ਨਹੀਂ ਨਹੀਂ, ਗੰਢਾ।
ਗੂੰਦ ਨਹੀਂ, ਇਹ ਗੰਢਾ ਜਿਵੇਂ ਉਹ ਲੱਟ ਨਹੀਂ ਹੁੰਦੀ ਤੇ ਉਹ ਉਵੇਂ ਕੱਲੀ ਕੱਲੀ ਲੱਟ ਲਾ ਕੇ ਗੰਢਾ ਮਾਰ ਦਿੰਦੇ ਆ।
ਸੂਤੀ ਦਾ ਫਿਰ ਨਿਕਲ ਜਾਂਦਾ, ਉਹ ਸੂਤੀ ਆ ਜੇ ਉਹ ਵੀ ਹੋਵੇ ਆ।
ਹੁੰਦਾ ਤਾਂ ਸੂਤੀ ਆ।
ਕਈ ਵਿੱਚ ਤਾਂ ਕਈ ਵਿੱਚ ਇੱਕ ਤਾਂ ਹੁੰਦਾ ਹੈ।
ਇਹ ਜਿਹੜਾ ਸੂਤੀ ਆ ਉਹ ਖੁੱਲਦਾ ਨਹੀਂ ਛੇਤੀ। ਸੂਤੀ ਕੱਲ ਜਾਂਦਾ। ਆ ਵੇਖੋ ਵੇ, ਚਾਚਾ ਤੁਹਾਡਾ ਗਾਨਾ ਖੋਲਦਾ, ਤੁਹਾਨੂੰ ਵੀ ਖੋਲਣਾ ਪੈਣਾ ਹੈ।
ਵੀਰਾ।
ਚਾਚਾ ਕਿ ਵੀਰਾ?
ਵੀਰਾ। ਭੂਆ ਜੀ ਕਿਹੜਾ ਰਿਸ਼ਤਾ ਬਣਾਈ ਜਾਂਦੇ ਆ?
ਚਾਚਾ ਤਾਂ ਮੈਂ ਗਿਆ, ਚਾਚਾ ਤਾਂ ਮੈਂ ਕਿ ਵੀਰਾ। ਵੀਰੇ ਨਾਲ ਮਦਦ ਕਰਾਓ।
ਸਰਵਾਲਾ ਕਰਾਊਗਾ।
ਸਰਵਾਲਾ, ਸਰਵਾਲਾ ਕਰਾਊਗਾ ਹੁੰਦਾ।
ਆਹੋ, ਆਵੇ ਸਰਵਾਲਾ ਭਰਾ ਨਾਲ ਜਾਣਾ। ਗੁਸਰਵਾਲੇ ਉਹ ਤਾਂ ਹਜੇ ਕਹਿੰਦਾ ਨਾ ਗਰਮੀ ਹੋਈ ਸੀ, ਉਹਨੇ ਕਹਿਣਾ ਹਾਏ ਮੇਰੇ ਖੁਰਕ ਹੋਣ ਲੱਗ ਗਈ। ਉਹ ਇਹ ਕਹਿੰਦਾ ਮਾਮੀ ਮੇਰੇ ਖੁਰਕ ਹੋਣ ਲੱਗ ਗਈ।
ਕੌਣ ਆਂਦਾ?
ਗੁਰਨਾਜ਼ ਨੇ ਝੱਟ ਕੇ ਬਹਿ ਗਿਆ ਤੇ ਉਹਨੇ ਕਹਿਣਾ ਮੇਰੇ ਖੁਰਕੀ ਹੋਣ ਲੱਗ ਗਈ।
ਇਹ ਕਿਹੜਾ ਖਰਾੜੇ ਮਾਰੀ ਜਾਂਦਾ? ਇਹ ਤਾਂ ਨਹੀਂ ਮਾਰਦਾ ਇੰਨੇ ਖਰਾੜੇ।
ਨਹੀਂ, ਉਹ ਹੀ ਲੱਗਾ ਪਿਆ, ਹੋਰ ਤਾਂ ਕੋਈ ਵੀ ਨਹੀਂ।
ਆ ਵਿਚੋਲਾ ਆ ਗਿਆ, ਇਹਨੂੰ ਲਾਓ ਹੁਣ।
ਆਹ ਵਿਚੋਲੇ ਨੂੰ।
ਇਹਦੀਆਂ ਗੋਲੀਆਂ ਲਈ।
ਕਿਹੜੀਆਂ ਗੋਲੀਆਂ ਲਈ ਜਾਂਦੇ?
ਉਹ ਜਾ ਪਾ ਕੇ ਬੈਠੇ ਬਾਹਰ ਖਿੱਚ ਕੇ ਤੋੜੋ।
ਉਹ ਪਿਆ ਨਹੀਂ, ਉਹ ਪਿਆ ਨਹੀਂ ਠੰਡਾ ਜਿਹਾ ਇੱਥੇ। ਉਹ ਕਿੱਥੇ ਰੱਖ ਗਿਆ? ਉੱਪਰ ਮੰਗਦੇ ਹੀ ਨਹੀਂ।
ਆਪ ਹਟ ਗਿਆ, ਭਾਬੀ ਲਾਤੀ ਹੈ।
ਘੰਟਾ ਹੋ ਗਿਆ ਲੱਗੇ ਨੂੰ।
ਉਹ ਵੇਖੀ ਉਹ ਗਗਨ ਢਾਈ ਜਾਂਦੀ ਹੈ, ਨਾਲੇ ਖੁਸ਼ ਹੁੰਦੀ ਆ।
ਆ ਇਹਦੇ ਨਾ ਚੁੰਨੀ ਦਾ ਵੱਜੇ ਨਾ ਮੂੰਹ ਤੇ, ਮੂੰਹ ਤੇ ਨਾ ਵੱਜੇ।
ਨਹੀਂ ਪੁੱਤ, ਖਾਣੇ ਨਹੀਂ ਗੇ, ਖਾਣੇ ਨਹੀਂ।
ਇਹ ਤਿੱਖੇ ਜਿਹੇ ਆ।
ਮੇਰਾ ਪੁੱਤ ਕੀ ਖਾਂਦਾ ਸੀ, ਮੇਰਾ ਪੁੱਤ ਕੀ ਖਾਂਦਾ ਜੀ ਹੈ।
ਪਨੀਰੀ ਜ਼ਿਆਦਾ ਪਾਉਣੀ ਪੈਂਦੀ ਨਾ।
ਹਾਂਜੀ।
ਨਹੀਂ ਖੋਲਣਾ ਇਹ।
ਇਹ ਨਾਲੇ ਸੂਤੀ ਭੂਆ ਜੀ, ਜਿਹੜੇ ਧਾਗੇ ਹੁੰਦੇ ਨਾ, ਟਾਈਮ ਬਹੁਤ ਲੱਗਦਾ, ਸਿਲਕੀ ਦਾ ਰਿਸਕ ਜਾਂਦਾ।
ਕੌਣ ਲਿਆ? ਕੌਣ ਲਿਆ?
ਨਾ ਮਾਨੂ, ਨਾ।
ਕੌਣ ਲਿਆ ਭਾਬੀ?
ਹੂੰ।
ਔਰ ਤਾਂ ਉੱਪਰੋਂ
ਇਹ ਤਾਂ ਉਹੀ ਗਾਨਾ।
ਆਹੋ, ਉਹੀ ਸੀ ਹੱਥ ਮਨਜਿੰਦਰ ਖਾਲੇ ਤੇ ਬੰਨੇ।
ਬਾਤ ਨਹੀਂ, ਨਹੀਂ, ਇਸੇ ਗਾਨੇ ਦਾ ਨਾ, ਇਸੇ ਗਾਨੇ ਨੂੰ ਮਗਰੋਂ ਮੁੰਡੇ ਗੰਢਾਂ ਪਾੜ ਕੇ ਦਿੰਦੇ ਆ। ਹਾਂ, ਗਾਨਾ ਉਹੀ ਹੁੰਦਾ ਹੈ।
ਗਾਨਾ ਉਹੀ ਹੁੰਦਾ ਹੈ।
ਗਾਨਾ ਕੁੜੀਆਂ ਭੈਣਾਂ ਬੰਨ੍ਹਦਾ ਉਹ ਹੁੰਦਾ, ਬਾਅਦ ਚ ਲੜਕੀ ਇਹਨੂੰ ਗੰਢਾਂ ਨੂੰ ਪਾੜ ਪਾੜ ਕੇ ਵਿੱਚੋਂ ਫਿਰ ਦਿੰਦੇ ਰਹੇ ਨੇ, ਮਗਰੋਂ ਦਵਾਈਆਂ ਨਹੀਂ ਹੋਣੀਆਂ ਕਿਸੇ ਕੋਲ। ਉਹ ਜੇ ਉਹਨਾਂ ਗੰਢਾਂ ਦਿੱਤੀਆਂ ਬਸ ਉਵੇਂ ਹੀ।
ਇਹ ਭੁੱਲ ਗਈ, ਗੋਰੇ ਨੂੰ ਤਾਂ ਬੜੀਆਂ ਪੀਚੀਆਂ ਸੀ ਗੰਢਾਂ।
ਮੈਂ ਕੁਰਸੀ ਉੱਧਰ ਨਾ ਲਿਜਾਵਾਂ।
ਮੈਂ ਉਹ ਗਾਉਣ ਲੱਗ ਗਈ।
ਤਾਂ ਰਵਿੰਦਰ ਇਧਰੋਂ ਫਿਰ ਉਹਨਾਂ ਦੇ ਸਾਫ਼ ਨਹੀਂ ਆਉਂਦੀ, ਉਹ ਚਾਨਣ ਪੈਂਦਾ ਨਾ।
ਤਾਈ ਕੋਲ ਹੈ, ਤਾਈ ਕੋਲ।
ਇਹਦਾ ਘੁੱਟ ਕੇ ਗੰਢਾ ਦਿੱਤਾ।
ਉਹ ਵੀ ਬੜੇ ਚਿਰ ਦਾ ਆਉਂਦੇ, ਮੈਂ ਉਹਨਾਂ ਨੂੰ ਆਵਾਜ਼ ਦਿੱਤੀ, ਉਹਨਾਂ ਵੇਖਿਆ ਨਹੀਂ।
12 ਸਾਲ ਖੜੇ ਪੁੱਤ।
ਸੱਤ ਗੰਢਾਂ ਪਾਈਆਂ।
ਮਗਰ ਬੈਠੀ ਨਿਗਾਹ ਰੱਖਣ ਨੂੰ ਚੋਲਣ ਨਾ ਮਗਰ ਜੁੜ ਕੇ ਨਿਗਾਹ ਰੱਖਣ ਨੂੰ ਬੈਠੀ ਆ।
ਸਪੋਰਟ ਤੇ ਬੈਠੀ ਆ, ਸਪੋਰਟ
ਵਿੱਚ ਦੀ ਵੇਂਦੀ ਸਵਾਰ ਕੇ।
ਆਹ ਸਵਾਰ ਕੇ ਵੇਂਦੀ।
ਸੱਤ ਗੰਢਾਂ ਹੋਣਗੀਆਂ।
ਇਧਰੋਂ ਸਾਫ਼ ਆਉਂਦੀ ਆ, ਉਧਰੋਂ ਚਾਨਣ ਪੈਂਦਾ।
ਵੇਖ ਤੇ ਸਹੀ ਲੱਗੀ ਉਹਦੀ ਜੋਰਾਂ 'ਚ।
ਧਾਗਾ ਪਾੜ ਪਾੜ ਕੇ ਤਾਂ ਹੀ ਇਹਨੂੰ ਪਤਾ ਲੱਗਦਾ।
ਸੇਫਟੀ ਪਿੰਨ ਲੈ ਲਾ, ਸੇਫਟੀ ਪਿੰਨ ਨਹੀਂ ਹੈਗਾ।
ਇਹਦੇ ਨੌ ਵੀ ਹੈਗੇ।
ਹਾਂ, ਸੇਫਟੀ ਪਿੰਨ ਦੇ ਦੇਣਾ।
ਬਸਕੂਆ ਕੋਈ ਦੇ ਦੇ ਬਸਕੂਆ। ਪੱਗ ਪੈਣੀ ਜੀ ਹੋਵੇ ਤਾਂ।
ਉੱਤੇ ਹੋਣਾ ਨੇ, ਪੱਗ ਤੇ ਨਹੀਂ ਹੱਥ ਆਉਣੀ ਚਾਹੀਦੀ ਭੂਆ ਉਹ।
ਟਾਈਮ ਤਾਂ ਇਹਦੇ ਤੇ ਹੀ ਲੱਗਣਾ ਇਸ ਗੱਲ ਨੂੰ।
ਆਹੋ।
ਆਪਾਂ ਨੇ ਨਾ ਧਿਆਨ ਕੀਤਾ, ਗੰਢਾਂ ਗੁੰਢਾਂ ਅੰਦਰ ਇਹਦੀਆਂ ਮਰਜ਼ੀ ਤੇ ਗਾਨੇ ਦੀਆਂ ਦੁਬਾਰਾ ਦਿੱਤੀਆਂ ਹੀ ਨਹੀਂ ਗਈਆਂ ਅੱਖੇ ਨੇ।
ਉਹਨੇ ਪਾਈਆਂ ਪੋਲੀ ਜੀ ਨੇ, ਪੋਲੀ ਦੀਆਂ ਗੰਢਾਂ ਪਾਈਆਂ ਨੇ।
ਕੋਈ ਮੇਰੇ ਵਾਲਾ ਗਾਣਾ ਨਹੀਂ ਗਾ।
ਉਹ ਕਿਹੜਾ ਹੈ?
ਇਹ ਤਾਂ ਕੋਈ ਹੋਰ ਹੀ ਹੈ, ਮੈਂ ਨਹੀਂ ਇਹ ਬੰਨਿਆ।
ਇੱਕੋ ਹੀ ਗਾਣਾ ਬੱਜਾ ਸੀ।
ਗਾਣਾ ਹੀ ਇੱਕ ਬੰਨਿਆ ਨਾ।
ਗਾਨਾ ਇੱਕ ਹੀ, ਉਸੇ ਨੂੰ ਗੰਢਾਂ ਦੇ ਦਿੰਦੇ ਨਾ ਦੁਬਾਰੇ।
ਜੀ ਖਾਰੇ ਤੇ ਗੋਰੇ ਦੇ ਹੋਰ ਦੂਜਾ ਮੁੰਡਿਆ ਇੱਕ ਬੰਨਿਆ ਸੀ, ਇੱਕ ਉਹਨੇ ਨਾਈ ਨੇ ਨਹੀਂ ਬੰਨਿਆ ਬਗੀਚੇ ਦੇ ਮੁੰਡੇ ਨੇ।
ਆਹੋ ਹਾਂ।
ਆ ਤੇ ਇੱਕ ਭੈਣਾ ਬੰਨ
ਇੱਕ ਭੈਣਾਂ ਨੇ ਬੰਨਤਾ, ਦੋ ਸੀ।
ਆ ਇੱਕੋ ਹੀ ਹੈ ਗਾਣਾ ਇਹਦੇ।
ਆ ਤੇ ਫਿਰ ਜਦੋਂ ਕੁਰਸੀ ਤੇ ਪਾਇਆ ਤੇ ਖਾਰੇ ਵਾਲਾ ਨਹੀਂ ਬੰਨਿਆ।
ਦੂਜਾ ਇੱਕ ਗੋਰੇ ਦੇ ਵੱਜਾ ਹੀ ਰਿਹਾ ਸੀ ਨਾ ਗਾਨਾ।
ਹਾਂ, ਗੁਰਵਿੰਦਰ।
ਹਾਂ, ਗੁਰਵਿੰਦਰ ਵਾਲਾ ਜਿਹੜਾ ਉਹ ਵੱਜਾ ਰਿਹਾ ਸੀ ਤੇ ਦੂਜਾ ਜਿਹੜਾ ਸੀ ਉਹ ਫਿਰ ਖਲਾਇਆ।
ਧਾਗਾ ਪਾੜ ਕੇ ਦੋ ਦੋ ਗੰਢਾਂ ਬੰਨੀਆਂ ਨੇ ਦੋ ਪਾਸੇ।
ਹੂੰ।
ਚੱਲ ਮੇਰੇ ਕਰਕੇ।
ਇਹ ਇੱਕ ਬੇਲੀ ਸੱਜਣ।
ਇਹ ਬੀਬੀਆਂ ਨੂੰ ਇਹ ਮਗਰੋਂ ਬੀਬੀਆਂ ਨੂੰ ਚਾਹੀਦਾ ਸੀਗਾ ਧਿਆਨ, ਮੁੰਡੇ ਕਈ ਬੜੇ ਸ਼ਰਾਰਤੀ ਹੁੰਦੇ, ਉਹ ਰੱਖਦੇ ਧਿਆਨ ਤੇ ਵੀ ਜਾਨ ਨੂੰ ਐਵੇਂ ਕਰੀਏ, ਉਵੇਂ ਕਰੀਏ। ਉਹ ਵਿਚਾਰਾ ਉਹ ਸੁਸਤ ਹੋਇਆ ਪਿਆ, ਭਰਾ ਵੀ ਦੂਜੇ ਹੋਣ ਲੱਗੇ ਗੰਮੀ।
ਉਹ ਸੁੱਤਾ ਹੈ।
ਉਹ ਵੀ ਟੇਬਲ ਤੇ।
ਨਹੀਂ, ਸੂਈ ਨਹੀਂ ਜਿਹਦੀ ਹੱਥ ਫੜੀ।
ਬਸਕੂਆ ਲੈਣਾ।
ਤੇ ਪੈ ਬਸਕੂਏ ਉੱਪਰ ਬਹੁਤ ਪਏ ਹੋਏ ਆ।
ਉਹ ਭਰਾਵਾ ਖੁੱਲਦਾ ਹੀ ਨਹੀਂ।
ਇਹਦਾ ਤਾਂ ਖੁੱਲੂਗਾ ਬੱਚਾ ਨਾ ਲੈ ਕੇ।
ਤਾਂ ਹੀ ਤਾਂ ਕਿਹਾ ਭਰਾ ਤੂੰ ਬਹੁਤ ਢਿੱਲਾ
ਵੀ ਹੋਰ ਪੰਗੇ ਨੂੰ ਫੜਾਤਾ ਤੁਹਾਨੂੰ ਇਹਨਾਂ ਨੇ।
ਹਾਏ, ਗੰਢ ਖੋਲ੍ਹਣ ਲੱਗੀ।
ਹੁਣ ਨਾ ਚਾਨਣ
ਪੱਖਾ ਚਲਾ ਦਿਓ।
ਇਹ ਤੋੜਨਾ ਵੀ ਨਹੀਂ, ਖੋਲ੍ਹਣਾ।
ਤੋੜਨਾ ਵੀ ਨਹੀਂ, ਇਹ ਗੰਢਾ ਹੀ ਖੋਲਣਗੇ ਐਵੇਂ।
ਮੈਂ ਨਹੀਂ ਉਹ ਹੁਣ ਬੱਚਾ ਕੀ
ਕੁੜੀਆਂ ਨੇ ਲਾ
ਬਕਸੂਆ ਦੇ ਦੇ।
ਨਹੀਂ ਲਾਈ।
ਪਹਿਲਾਂ ਗੰਢ।
ਉਹਦੇ ਲੱਗ ਵੀ ਲੱਗ ਗਏ।
ਗੰਢਾਂ ਬਰੀਕ ਆ ਨਾ।
ਹਾਂ, ਨਾਲੇ ਇਹ ਧਾਗੇ ਜੇ ਨਾ।
ਆਪਾਂ ਵੀ ਸਵੇਰ ਦਾ ਕਰਨਾ ਕਰਨਾ ਆਪਾਂ ਧਿਆਨ ਨਹੀਂ ਦਿੱਤਾ ਕਿ ਕਹਿ ਦਿੰਦੇ ਕਿਸੇ ਨੂੰ ਵੀ ਪਾਲ ਗੰਢਾ ਕਰਦੇ ਆ।
ਚੱਲ ਕੰਮ ਐਵੇਂ ਟਾਈਮ ਹੀ ਲਾਉਣਾ ਇੱਥੇ ਬੈਠੇ।
ਹਾਂ।
ਚੱਲ ਕਰੋ ਹਨੇਰੇ ਜੀ ਪਤਾ।
ਇੱਧਰ ਕਰਨਾ, ਇੱਧਰ ਕਰਨਾ, ਬਲਜੀਤ ਨੂੰ
ਕਰਨਾ ਇਦਾਂ ਨਾ ਕਰ ਰਹੀ ਆ ਲਟਾਂ ਐਂ ਕਰਨਾ, ਐਂ ਵਿੱਚ ਲੱਭ ਜੂਗੀ ਵੀ ਕਿਹੜਾ ਉੱਪਰ ਧਾਗਾ ਉਹ ਖਿੱਚ ਲੂ।
ਪਾੜ ਪਾੜ
ਹਾਂ, ਪਾੜ ਕੇ ਦਿੱਤੀਆਂ ਆ ਲਟਾਂ ਹਾਂ ਦੋ ਪਾਸੇ ਕਰ ਲਾ
ਤੇਜ਼ ਹੀ ਓਏ, ਆਪਾਂ ਤਾਂ ਕਿਸੇ ਨੇ ਵੀ ਨਹੀਂ ਸੋਚਿਆ ਇੰਨਾ। ਮੈਂ ਬੜੀਆਂ ਤੇਜ਼ ਹੀ, ਆਪਾਂ ਤਾਂ ਕਿਸੇ ਨੇ ਨਹੀਂ ਸੋਚਿਆ ਇੰਨਾ।
ਇਹ ਤਾਂ 12 ਤਾਲ ਗਿਆ, ਤੁਹਾਨੂੰ ਨੀ ਪਤਾ ਇਸ ਤਰ੍ਹਾਂ ਗਾਣਾ।
ਦਿਮਾਗ
ਤਾਲ ਗਿਆ ਤੇ 12 ਤਾਲ ਗਿਆ ਤੇ ਪਹਿਲਾਂ
ਨਹੀਂ, ਬੰਦ ਤਾਂ ਕਰਦੇ ਇਹ ਆਪਾਂ ਨੂੰ ਖਿਆਲ ਆਇਆ ਨਾ।
ਆਪਾਂ ਨੂੰ
ਇਹ ਤਾਂ ਵੇਖਿਆ ਹੀ ਨਹੀਂ ਨਾ ਕਿਹੜੇ ਵਾਰ ਕੀ ਕਰਨਾ।
ਇਹ ਵੀ ਬੰਦੀਆਂ ਆ ਗਈਆਂ।
ਅਸਲੀ ਦਾ ਬੰਦਾ ਹੀ ਕੱਲਾ ਕੱਲਾ ਧਾਗਾ ਪਿਆ ਕੱਲੇ ਕੱਲੇ ਧਾਗੇ ਦੀ ਗੰਢ ਮਾਰੀ।
ਤੇ ਲੱਗੇ ਰਹੋ ਸਹੀ ਸਹੀ ਤੁਸੀਂ।
ਆਹੋ।
ਕਰਨਾ ਲੈ ਉਹ ਮੈਂ ਆਦੀ ਲੱਗੇ ਰਹੋ ਕਿਸੇ।
ਆਹੋ, ਜਿਹੜੀ ਬਾਤ
ਗਾਣਾ ਹੀ ਖੋਲਣਾ ਹੈ।
ਉਹਦੇ ਨਾਲ ਖਿੱਚ ਧਾਗਾ ਸੇਫਟੀ
ਮਾੜਾ ਜਿਹਾ ਥਾਂ ਪਰ ਲੈ ਮਾੜੀ।
ਇਹੀ ਇਹੀ।
ਉਹ ਵੀ ਗੱਲ ਇਹ ਖੁੱਲੇ।
ਆ ਤਿੰਨ ਪੱਲੇ ਹੱਥ ਦੇ ਗਏ ਆ।
ਚਾਰ ਪੰਜ ਉਧਰ ਵੀ ਬੰਨੇ।
ਨਾ ਖੋਲੇ ਆ।
ਉਹ ਅੱਕ ਗਿਆ ਇਹਨਾਂ ਜੀ।
ਹਜੇ ਤਾਂ ਹੁਣ ਇਹਨਾਂ ਨੂੰ ਲਿਆਉਂਦੇ ਰਹੇ ਆ ਇੱਥੇ, ਸਾਰਾ ਪਤਾ ਥੋੜਾ ਬਹੁਤਾ ਲੱਗਦਾ ਰਹਿੰਦਾ।
ਹੁਣ ਤਾਂ ਛੇਤੀ ਆ ਜਾਂਦੇ, ਪਤਾ ਲੱਗ
ਹਾਂ, ਛੇਤੀ ਆ ਜਾਂਦੇ ਆ।
ਸੇਫਟੀ ਪਿੰਨ ਨਿਕਲਦਾ ਮੰਗੀ ਤਾਂ ਨਹੀਂ ਨਿਕਲਦਾ।
ਇੱਕ ਨੌ ਹੈ ਕੱਟੇ ਕੁੱਟੇ ਆ ਨਾ, ਨੌ ਨੌਵਾਂ ਦੇ ਨਾਲ।
ਪਹਿਲਾਂ ਦੱਸ ਦੇ ਨੂੰ।
ਟੇਕਣਾ।
ਅਸੀਂ ਅੱਗੇ ਹੱਸਦੇ ਹੁੰਦੇ ਸੁਖਪ੍ਰੀਤ ਨੂੰ ਤਾਂ ਇਹਦਾ ਸਾਰਾ ਪਤਾ ਹੋਊ ਤੇ ਦੂਜੇ ਨੂੰ ਸੁਖਜੀਤ ਨੂੰ ਕੋਈ ਪਤਾ ਨਹੀਂ ਲੱਗਣਾ।
ਹਾਂ, ਉਹਨੂੰ ਵਿਚਾਰੇ ਨੂੰ ਕੋਈ ਪਤਾ ਨਹੀਂ, ਆਉਂਦਾ ਹੀ ਨਹੀਂ।
ਉਹ ਆਉਂਦਾ ਹੀ ਨਹੀਂ, ਉਹਨੂੰ ਕੀ ਪਤਾ।
ਸੁਖਪ੍ਰੀਤ ਤਾਂ ਰਹਿੰਦਾ ਜ਼ਿਆਦਾ ਇੱਥੇ।
ਉਹਨੂੰ ਨਹੀਂ ਪਸੰਦ ਇੱਥੇ।
ਕਾਡਾ ਇੱਥੇ ਨਹੀਂ ਸਿੱਖੀ ਜਾਂਦੀ।
ਉਹਨੂੰ ਹੀ ਨਹੀਂ ਪਸੰਦ।
ਬੋਲਦਾ ਬਾਲਦਾ ਵੀ ਘੱਟ ਹੀ।
ਨਹੀਂ ਪਸੰਦ।
ਚੁੱਪ ਹੀ ਰਹਿੰਦਾ ਜ਼ਿਆਦਾ। ਉਹ ਆਉਂਦਾ ਵੀ ਘੱਟ ਆ। ਹਾਂ, ਆਇਆ ਵੀ ਤੇ ਇੱਥੇ ਬੋਲਦਾ ਵੀ ਘੱਟ ਹੀ ਆ।
ਹਾਂ, ਇਹਨੂੰ ਸਾਰੀਆਂ ਗੱਲਾਂ ਦਾ ਇੱਥੋਂ ਦਾ ਸਾਰੇ ਵਿਹਾਰਾਂ ਦਾ ਸਾਰੀਆਂ ਗੱਲਾਂ ਦਾ ਪਤਾ ਹੈ ਹੁਣ ਇਹਨੂੰ।
ਇਹ ਰਹਿੰਦਾ ਜ਼ਿਆਦਾ ਨਾ।
ਹਾਂ, ਧਿਆਨ ਵੀ ਪੂਰਾ ਰੱਖਦਾ ਹੈ।
ਧਿਆਨ ਰੱਖਦਾ।
ਆਇਆ ਵੀ ਸੀ ਤੇ ਅੰਦਰੋਂ ਬਾਹਰ ਹੀ ਨਹੀਂ ਨਿਕਲਿਆ, ਅੰਦਰ ਹੀ ਵੜ ਕੇ ਬੈਠਾ ਰਿਹਾ।
ਹਾਂ।
ਰਵਿੰਦਰ ਦੇ ਵਿਆਹ ਨੂੰ।
ਹਾਂ, ਉਹ ਬਾ ਘੱਟ ਹੀ ਨਾ ਕੇ।
ਸੰਗ ਦਾ ਜ਼ਿਆਦਾ।
ਹਾਂ, ਸੁਖਪ੍ਰੀਤ ਸਾਰਿਆਂ ਦਾ ਸੂਆ, ਜਿੰਨੇ ਘਰਾਂ ਦੇ ਬੰਦੇ ਸਾਰਿਆਂ ਦਾ ਪਤਾ ਇਹਨੂੰ।
ਉੱਠ ਕੇ ਬੈਠ ਲੈ, ਬਹਿ ਜਾ।
ਇੱਕ ਇੱਕ ਕਰ ਲੋ ਹੋਰ।
ਚੱਲ ਹੁਣ ਤੂੰ ਪਾ ਜਾ।
ਬਲਜੀਤ ਨੇ ਦੁੱਧ ਤੇ ਬੜੀ ਔਖਾ ਪਤਾ ਹਰਮਨ ਫੜੀ।
ਹਾਂ।
ਟੋਪੀ ਲੈ ਆ, ਤੂੰ ਲੈ ਆ ਟੋਪੀ।
ਨਹੀਂ ਨਹੀਂ।
ਰਵਿੰਦਰ ਲਿਆਇਆ, ਰਵਿੰਦਰ।
ਬਲਾਵਲ ਕਿਉਂ ਮੋਢੇ ਭੰਨੇ ਜਾਂਦਾ?
ਰੌਲਾ ਪੈ ਜਾਂਦਾ।
ਖੁਸ਼ ਹੋ ਜਾਂਦਾ ਜਦੋਂ ਪ੍ਰਵਿੰਦਰ ਨੂੰ ਤਰਵਿੰਦਰ ਨੂੰ ਵੇਖ ਲੈਂਦਾ ਵੀ ਆਪਾਂ ਟਰੈਕਟਰ ਤੇ ਲੈ ਕੇ ਜਾਣਗੇ।
ਨਹੀਂ, ਰਵਿੰਦਰ ਦੀ ਨਹੀਂ ਪਛਾਣ, ਹਰਪਾਲ।
ਹਰਪਾਲ ਦਾ ਖਿਆਲ ਕਰਦਾ।
ਭਲਾ ਵੀਰ ਜੀ ਆਖਿਆ ਕਰ, ਤੈਨੂੰ ਆਦਤ ਪੈ ਜੂ ਭਲਾਲ ਭਲਾਲ।
ਸੱਤ ਹੋ ਗਈ ਆ।
ਵੀਰ ਜੀ ਆ।
ਨਹੀਂ ਭਰਾ।
ਸਾਰਿਆਂ ਤੋਂ
ਭਰਾ ਨਹੀਂ ਆਉਂਦਾ ਵੀਰ।
ਭਰਾ ਨਹੀਂ ਆਉਂਦਾ, ਭਰਾ ਦਾ ਪਤਾ।
ਉਹ ਤਾਂ ਲੱਸੀ ਚੌਲਾਂ ਤੇ ਤੂੰ ਫੜ ਕੇ ਰੱਖ।
ਕਰੀ ਚੱਲ ਉਹਨੂੰ ਪਾਣੀ ਬਾਹਰ
ਕਰਨਾ ਮੈਂ।
ਕਰੀ ਚੱਲ।
ਰੁਪਈਆ ਲਕੋਈ ਦਾ ਗਾਨਾ ਥੋੜੀ ਲਕੋਈ ਦਾ ਗਾਨਾ।
ਰੁਪਈਆ ਲੁਕੋਈਦਾ, ਗਾਨਾ ਨਹੀਂ।
ਰੁਪਈਆ ਘੁਮਾ ਕੇ ਨਾ
ਉਹ ਰੁਪਈਆ ਲੁਕੋ, ਹੱਥ ਮਾਰ ਕੇ ਲੱਭਣਗੇ।
ਤੇ ਚੌਲਾਂ ਦੇ ਵਿੱਚ ਘੁਮਾ ਕੇ ਕਿਤੇ ਵੀ ਛੱਡ ਦੇ, ਕਿਤੇ ਵੀ।
ਉਹ ਲੱਭਣਗੇ ਫਿਰ, ਆਪੇ ਲੱਭਣਗੇ।
ਵੀ ਜਿਹਨੂੰ ਲੱਭ ਗਿਆ।
ਉਹਨੂੰ ਲੱਭ ਹੀ ਜਾਣਾ ਨਾ। ਮਨਪ੍ਰੀਤ, ਤੂੰ ਹੱਥ ਮਾਰ ਕੇ ਲੱਭੀ।
ਉਹ ਨਹੀਂ ਕਰਨਾ।
ਉਹ ਹੱਥ ਉਹਨੇ ਥਾਂ ਰੱਖ ਲੈਣਾ ਉਹਦੇ ਹੀ।
ਮਨਪ੍ਰੀਤ।
ਲਕੋਣਾ ਇਹ ਨਾ ਹੋਵੇ ਆਪਦੇ ਹੱਥ ਨਾਲ।
ਉਹਦਾ ਹੱਥ ਹੀ ਨਿਸ਼ਾਨ ਤੇ ਰੱਖ।
ਉਹ ਮਨਪ੍ਰੀਤ।
ਉਹਨੇ ਤਾਂ ਹੱਥ ਇਹਦੇ ਉੱਤੇ ਰੱਖਿਆ।
ਉਹਨੇ ਆਪਾਂ ਦਾ ਲੱਭ ਲਿਆ।
ਇੱਕ ਰੱਖੋ ਨਾ ਤੁਸੀਂ।
ਨਹੀਂ, ਮੈਂ ਤਾਂ
ਇੱਕ ਰੱਖਣਾ ਸੀ, ਇੱਕ ਇੱਕ ਰੱਖਣਾ ਸੀ। ਉਹ ਵੇਂਦੀ ਰਹਿੰਦੀ ਵੀ ਕਿੱਥੇ ਰੱਖਦੀ ਆ।
ਤੁਸੀਂ ਵੇਖੋ ਨਾ।
ਉਹ ਤਾਂ ਵੇਂਦੀ ਰਹਿੰਦੀ ਵੀ ਕਿੱਥੇ ਕੁ ਰੱਖਿਆ।
ਇਹਨੇ ਵੇਖਿਆ ਨਹੀਂ ਨਾ।
ਇਹਨਾਂ ਦੀ ਅੱਖਾਂ ਮੀਚਿਆ ਕਰ ਦੋ ਜਾਣੀਆਂ।
ਉਹ ਮਨਪ੍ਰੀਤ।
ਦੋਨਾਂ ਹੀ ਆ।
ਫੁੱਟਬਾਲ ਦਾ ਮੈਚ ਲੱਗਾ।
ਨਾ ਹੀ ਜੋ ਸਾਨੀਆਂ ਲਾਵੇ ਨਾ ਲੱਸੀ ਦੇ ਵਿੱਚ ਜਾ।
ਉਹ ਵੇਂਦੀ ਰਹਿੰਦੀ ਵੀ ਕਿੱਥੇ ਕੁ ਰੱਖਦੀ ਆ।
ਨਹੀਂ ਵੇਖੀ ਜਾਂਦੇ ਨਾ।
ਉਹਨੇ ਨਿਗਾਹ ਅੱਖਾਂ ਮੀਚ ਲਾ ਅੱਖਾਂ।
ਉਹ ਦੇਦਾ ਮੈਂ ਲੈ ਰਹੀਏ।
ਅੱਖਾਂ ਮੀਚੋ ਦੋਵੇਂ ਜੀ।
ਅੱਖਾਂ ਵਿੱਚ ਉਹ ਤਾਂ ਨਿਗਾਹ ਰੱਖਦੀ ਪੂਰੀ।
ਮੈਂ ਤਾਂ ਹੀ ਕਿਹਾ ਲੱਸੀ ਚ ਖੜਾਓ, ਲੱਸੀ ਚ ਬੜਾ ਵਧੀਆ ਰਹਿੰਦਾ।
ਲੱਸੀ 'ਚ ਬੜਾ ਮਜ਼ਾ ਆਉਂਦਾ।
ਲੱਸੀ ਦੀ ਰੰਗ
ਇਹਨਾਂ ਨੇ ਕਿਹਾ
ਉਹ ਕੱਪੜਿਆਂ ਦੇ ਛਿੱਟੇ ਪੈ ਜਾਂਦੇ ਨਾ।
ਉਹ ਤਾਂ ਨਿਗਾਹ ਪੂਰੀ ਵੇਖ ਕੇ ਨਿਗਾਹ ਟਿਕਾ ਕੇ ਰੱਖਣੀ ਉਹਨੇ।
ਨਹੀਂ, ਉੱਪਰ ਭਾਬੀ ਬਣਾਇਆ ਨਾ ਤਾਂ ਤੌਲੀਆ ਵਿਛਾਤਾ ਸੀ ਗੋਦੀ ਤੇ। ਆਹ ਤੇ ਆਰਾਮ ਨਾਲ ਪਤਾ ਲੱਗ ਜਾਂਦਾ ਕਿ ਛੱਡਿਆ ਆ।
ਨਹੀਂ ਪਤਾ ਲੱਗਦਾ।
ਗਗਨ ਆਈ ਗੇੜੇ ਕਢਾਈ ਚੱਲ।
ਐਵੇਂ ਹੀ ਤਰੀਕਾ ਦੱਸਿਆ ਗਿਆ ਮੈਂ ਉਹਨੂੰ।
ਉਹ ਕਹਿੰਦੀ ਨਹੀਂ, ਕਹਿੰਦੀ ਮੈਂ ਤਾਂ ਪਤਾ ਲੱਗਾ ਕਿ ਛੱਡਿਆ ਨਹੀਂ।
ਮੁੰਡਾ ਹੈਗਾ ਉਹ।
ਕਿੰਨੀ ਵਾਰੀ ਉਹਨੇ ਲੱਭਿਆ?
ਹਾਂ।
ਇੱਕ ਵਾਰੀ ਲੱਭ ਲਾ।
ਚੌਲ ਨਾ ਉਹ ਥੋੜੇ
ਤਾਂ ਹੀ।
ਥੋੜੇ ਆ ਨਾ ਚੌਲ, ਥੋੜੇ ਆ, ਥੋੜੇ ਚੌਲਾਂ 'ਚ ਲੱਭਣਾ ਸੌਖਾ।
ਨਹੀਂ, ਨਾਲੇ ਉਹ ਨਿਗਾਹ ਰੱਖਦੀ ਵੀ ਕਿੱਥੇ ਗਾ।
ਟੱਪ ਲੈ ਕੇ ਆਓ ਚੌਲਾਂ ਦਾ।
ਇਹ ਨਿਗਾਹ ਪਾਸੇ ਕਰ ਲਈ ਨਾ, ਉਹ ਇੱਕੇ ਥਾਂ ਟਿਕਾਉਂਦੀ।
ਨਹੀਂ, ਹੁਣ ਤਾਂ ਵਿਚਾਰੀ ਵੇਂਦੀ ਨਹੀਂ ਆਵੇ।
ਉਹ ਤਾਂ ਵੇਖ ਲੈਂਦੇ।
ਓਏ ਕਰ ਓਏ।
ਓਏ ਚੁੱਪ ਓਏ।
ਇਹਨੂੰ ਚਾਹ ਚੂ ਪਿਆਓ ਪਹਿਲਾਂ।
ਮੈਂ ਤਾਂ ਤਾਈ ਟੱਪ ਲੈ ਕੇ ਆਈਏ।
ਟੱਪ ਚ ਪਾਈਏ ਚੌਲ।
ਫੇਰ ਟੱਪ ਚ ਪਾਈਏ ਚੌਲ, ਫਿਰ ਸਵਾਦ ਵੀ ਆਵੇ। ਉਹ ਚੌਲ ਥੋੜੇ ਆ।
ਗਗਨ, ਮੈਂ ਤਾਂ ਵੇਖ।
ਆਓ ਵੇਖ ਚਾਚੀ।
ਆਓ ਵੀ ਮਨਪ੍ਰੀਤ, ਮੈਨੂੰ ਪੁੱਛ ਲਿਆ ਕਰ, ਮੇਰੇ ਵੱਲ ਵੇਖ ਲਿਆ ਕਰ, ਮੈਂ ਇਸ਼ਾਰਾ ਕਰਦਾ ਕੋਈ ਇੱਥੇ ਵਿਆਹ ਹੀ ਪਤਾ ਲੱਗ ਜਾਂਦਾ ਰੁਪਈਏ ਦਾ। ਉਹ ਵਿਚਾਰਾ ਭੋਲਾ ਨਾ ਵਿਚਾਰਾ ਤੇਰਾ ਤਾਂ ਐਂ।
ਕਿੰਨੀ ਵਾਰੀ ਕਰਨਾ?
ਉਹ ਨਹੀਂ, ਚੌਲ ਥੋੜੇ ਸੀ, ਇਹ ਗੱਲ ਨਹੀਂ ਬਣੀ।
ਚੌਲ ਥੋੜੇ ਸੀ।
ਨਾ ਨਾ, ਇਹ ਚੀਟਿੰਗ ਹੋ ਗਈ।
ਮੈਂ ਤਾਂ ਕਿਹਾ ਕੱਲ
ਉਹਨੇ ਫੇਰ ਵੀ ਲੱਭ ਲੈਣਾ, ਉਹ ਆਇਆ ਹੱਥ ਮਾਰ ਕੇ ਲੱਭ ਲੈਂਦੀ ਆ। ਇਹ ਉੱਤੇ ਤੇ ਹੱਥ ਮਾਰਦਾ।
ਕਿਹਾ ਸੀ, ਬਾਕੀ ਸਾਰੇ ਨੇ ਚੌਲ ਕਿਹਾ।
ਇਹ ਉੱਤੇ ਤੇ ਹੱਥ ਮਾਰਦਾ, ਉਹ ਆਏ ਟੋਹ ਕੇ ਲੱਭਦੀ ਆ, ਉਹ ਲੱਭ ਲੈਂਦੀ ਆ।
ਲੱਸੀ ਲਿਆ, ਲੱਸੀ ਲਿਆ ਪਾ ਕੇ। ਲੱਸੀ ਲਿਆ।
ਝੋਲੀ ਚ ਰੱਖ।
ਕੱਚੀ ਲੱਸੀ ਲਿਆ ਪਾ ਕੇ, ਪਰ ਮੈਨੂੰ ਲੱਭਦਾ
ਉਹ ਰੁਕ ਜਾ ਨਾ। ਉਹ ਨਹੀਂ, ਚੌਲਾਂ 'ਚ ਨਹੀਂ ਸਵਾਦ ਆਉਂਦਾ।
ਲੱਸੀ ਲਿਆ ਵੀ ਕਿ ਚੌਲ ਨਹੀਂ ਮੈਂ।
ਉਹ ਨਹੀਂ, ਟੱਪ ਲਿਆਈਏ ਚੌਲਾਂ ਦਾ ਭਰ ਕੇ।
ਨਹੀਂ।
ਧਿਆਨ ਨਾਲ ਲੱਭ ਮਨਪ੍ਰੀਤ, ਧਿਆਨ ਨਾਲ ਲੱਭ, ਦਿਮਾਗ ਕਿੱਧਰ ਗਿਆ ਆ?
ਤੂੰ ਵੀ ਹੱਥ ਮਾਰ ਆਇਆ।
ਹਾਂ, ਫਰੋਲ ਤੱਕ ਤਕੜਾ ਹੋ।
ਮਾਰਦਾ, ਉਂਗਲਾਂ ਨਹੀਂ ਮਾਰਦਾ ਮਾਰ ਕੇ।
ਮਣੇ ਤੇ ਪਿੱਛੇ ਕੁਰਸੀ ਕਰ।
ਨੇੜੇ ਹੋ ਜਾ।
ਪਲਾਦ ਕਰਾਵਾਂ ਉਹਦੇ ਭਰਾ।
ਆ ਤਾਂ ਲਾ ਲਾ ਮੂੰਹ ਤੋਂ।
ਓਏ ਮੈਂ ਕਿਹਾ ਲੱਭ ਹੀ ਲਿਆ।
ਆ ਤਾਂ ਲਾ ਲਾ ਮੂੰਹ ਤੋਂ।
ਇਹ ਮਾਰਦਾ, ਉਹ ਐ ਨਹੀਂ ਕਰਦਾ, ਉਹ ਐ
ਫੋਟੋ।
ਇਹ ਉੱਤੋਂ ਤੋਂ ਭੋਲੇ ਜੇ ਮਾਰਦਾ।
ਉਹ ਨਹੀਂ, ਬਸ ਕਰੋ। ਨਹੀਂ ਚਾਚੀ, ਲੱਸੀ ਨਹੀਂ।
ਬਸ ਬਸ।
ਨਹੀਂ, ਚੌਲ ਥੋੜੇ ਪਏ।
ਨਹੀਂ, ਇੱਕ ਮਿੰਟ ਗੱਲ ਸੁਣੋ, ਚੌਲ ਤਾਂ, ਓਏ ਇੱਕ ਮਿੰਟ ਗੱਲ ਤਾਂ ਸੁਣ ਲਓ। ਚੌਲ ਤਾਂ ਆਪੇ ਥੋੜੇ ਹੁਣ ਚਾਚੀ ਦੇ ਨਾਲ ਫੱਕੇ ਮਾਰੀ ਆਉਂਦੀ ਹੈ।
ਮੈਂ ਕਿ ਪਰਮਿੰਦਰ ਕੋਲ ਬਹਿ ਕੇ ਲੱਭ ਹੀ ਗਿਆ।
ਚਲ ਫਿਰ ਕੱਲਾ ਇੱਕ ਤੇ ਦੋ 11।
ਹੈਂ?
ਕੱਲਾ ਕੱਲਾ ਤੇ ਦੋ 11।
ਕੱਲਾ ਕੱਲਾ ਹੁੰਦਾ ਨਾ, ਪਰ ਇਹਨੂੰ ਮੂੰਹ ਕਰਿਆ ਕਰੋ ਪਹਿਲਾਂ ਤਾਂ।
ਆਪਾਂ ਅੱਖਾਂ ਹੀ ਬੰਦ ਕਰ ਲੈਂਦੇ।
ਉਹ ਲਈ ਹੁੰਦਾ।
ਹਾਂ ਚਾਚੀ, ਅੱਖਾਂ ਬੰਦ ਕਰ ਲੈ।
ਲੈ, ਉਹ ਲੱਸੀ ਵੀ ਲੈ ਆਈ ਆ।
ਉਹਨੇ ਲੱਸੀ ਚੋਂ ਵੀ ਲੱਭ ਲੈਣਾ, ਉਹ ਐ ਹੱਥ ਮਾਰ ਲੈਂਦੀ ਥੱਲੇ
ਨਹੀਂ ਚਾਚੀ, ਲੱਸੀ ਦੇ ਕੱਪੜੇ ਖਰਾਬ ਹੋਏ ਨੇ ਸਾਰੇ।
ਨਹੀਂ ਹੁੰਦੇ ਉੱਤੇ ਕੁਛ ਉੱਤੇ ਤੌਲੀਆ ਵਿਛਾ।
ਇਹ ਹੱਥ ਨਹੀਂ ਨਾ ਮਾਰਦਾ।
ਆ ਬਾਟੇ ਖੇਡੋ ਅੱਬਲ ਤਾਂ।
ਬਾਟੇ ਖੇਡੋ।
ਲੈ ਚਾਚੀ, ਲੱਸੀ ਲੈ ਤਾਂ ਆਉਂਦੀ ਇੱਥੇ ਸਾਫ ਆ, ਥੱਲਾ ਥੱਲਾ ਦਿਸੀ ਜਾਂਦਾ।
ਵਿਛਾਲਾ ਵਿਛਾਲਾ।
ਆ ਵੀ ਆ ਗਿਆ, ਰੁਕ ਜਾ।
ਆ ਵਿਛਾਲਾ।
ਲੱਸੀ ਚੋਂ ਉਹਨੇ ਵੀ ਲੱਭ ਲੈਣਾ ਫਿਰ।
ਨਾ ਨਾ, ਉਹ ਥੱਲਾ ਸਾਫ ਦਿਸੀ ਜਾਂਦਾ ਉਹਦਾ।
ਹੋਰ ਪਾਣੀ ਪਾਓ ਲੱਸੀ ਚ।
ਚਾਚੀ, ਪਾਣੀ ਸੁੱਟ ਸਾਰੀ ਲੱਸੀ ਚ, ਪਾਣੀ ਪਾ, ਹੋਰ ਪਾ।
ਹੁਣ ਬੈਠਾ ਆਣ ਕੇ ਕੋਲ, ਹੁਣ ਆਦੇ ਭਰਾ ਨੂੰ ਫੜਾਉ ਨਾ ਗੱਲ।
ਹਾਂ, ਉਹ ਬੇਇੱਜ਼ਤੀ ਨਾ ਕਰਾ ਦੀ ਕਿਤੇ।
ਆਹ।
ਲੈ ਚੱਜ ਕੁੜੀ ਇਹ ਕਬੱਡੀ ਨਾ। ਨਾ।
ਉਹਨਾਂ ਹੀ ਆ।
ਹੈ।
8 ਦਿਨਾਂ ਦਾ ਤੂੰ ਪੜਾਈ ਸਕਦਾ।
ਅਰੇ ਮੈਨੂੰ ਦੱਸ ਦੇ, ਮੈਂ ਇਹਨੂੰ
ਤੇ ਇਹਨਾਂ ਨੂੰ ਖੜਾਇਆ ਨਹੀਂ ਨਾ, ਇਹਨਾਂ ਨੂੰ ਤਾਂ ਨਹੀਂ ਪਤਾ। ਇਹਨਾਂ ਨੂੰ ਖੜਾਇਆ ਨਹੀਂ।
ਕੁਲਵੀਰ ਦਾ ਗੋਰਾ ਹੁਣੀ ਆਏ ਨੇ, ਕੁਲਵੀਰ ਗੋਰੇ ਨੇ ਕਰ ਦੇਣਾ।
ਕੁਲਵੀਰ ਸਵੇਰੇ ਦਾ ਇੱਥੇ ਸੀ।
ਸਵੇਰੇ ਇੱਥੇ ਮੁੜ ਕੇ ਚਲਾ ਗਿਆ ਨਾ।
ਉੱਚਾ ਸੁੱਟਣਾ ਇਹਨਾਂ ਨੇ ਐ ਕਰਕੇ।
ਉਹਨਾਂ ਰਮਾਨਪੁਰੇ ਜਾਣਾ ਸੀ ਨਾ ਗੋਰੇ ਨੇ, ਗੋਰੇ ਨੇ ਆ ਜਾਣਾ।
ਐ।
ਗਗਨ, ਕੱਪੜਿਆਂ ਤੋਂ ਵੱਧ ਆਪਦਾ ਧਿਆਨ।
ਪਿੱਛੇ ਜਾ, ਪਿੱਛੇ ਜਾ।
ਉੱਤੋਂ ਸਿੱਟਣਾ।
ਇੱਥੇ ਹੱਥ ਰੱਖੋ ਤੁਸੀਂ, ਮੇਰੇ ਕੱਪੜੇ ਨਾ ਖਰਾਬ।
ਆ ਲਾ ਕੇ ਵਿਛਾ ਦੇ।
ਓਏ, ਕੰਡ ਦਾ ਲਿਬੜਿਆ ਸਾਰਾ।
ਉੱਤੋਂ ਸਿੱਟੀ ਦਾ ਹੁੰਦਾ।
ਉਹ ਤਾਂ ਉੱਤੋਂ ਇੱਥੋਂ ਸੁੱਟ।
ਕਿੱਥੇ ਡਿੱਗਿਆ?
ਉਹ ਨਹੀਂ ਨਹੀਂ, ਓਏ ਤਾਂ ਨਾ ਨਾ, ਆ ਤੁਹਾਡੀ ਲੱਸੀ।
ਆਏ ਪੁੱਤ, ਹੱਥ ਪਾ ਕੇ ਵਿੱਚ ਐ ਛੱਡ ਦੇ।
ਉਹ ਨਿਗਾਹ ਉਸੇ ਵੇਲੇ ਹੀ।
ਘੁਮਾ ਤੂੰ, ਉੱਤੋਂ ਡਿੱਗਿਆ, ਪਤਾ ਲੱਗਦਾ ਕਿੱਥੇ ਡਿੱਗਿਆ।
ਤੇ ਇਹ ਤਾਂ ਐ ਪਤਾ ਲੱਗ ਜਾਣਾ ਖੜਕੇ ਤੋਂ ਹੀ।
ਖਾਲੀ ਕਿਉਂ ਆ ਸਕਦੀ ਹੈ ਰੁਪਈਆ ਕਿੱਥੇ ਮਰਜ਼ੀ ਛੱਡ ਛੱਡ ਦੇਵੇ।
ਆਹੋ, ਰੁਪਇਆ ਉਹ ਬੰਦਾ, ਉਹ ਭਰਜਾਈ ਵੀ ਢਿੱਲੀ ਆ। ਭਰਜਾਈ ਵੀ ਮੈਂ ਕਿਹਾ ਢਿੱਲੀ ਆ।
ਲਾਦਾ ਮੈਨੂੰ ਹੱਥ ਧੋਣ ਲੈ, ਇਹ ਤਾਂ ਸਾਫ ਲੱਭਿਆ ਜਾਣਾ ਨਾ।
ਲਿਆਉਣ ਲੱਗ ਗਿਆ ਉਹ ਤੇਰੇ ਆਖਿਆ ਆਇਆ ਤਾਂ।
ਨਹੀਂ ਨਹੀਂ।
ਜਸਪੀਤ ਨੇ ਦਿੱਤਾਇਆ, ਜਸਪੀਤ ਨੇ ਦਿੱਤਾਇਆ। ਉਹ ਵੀ ਕੱਢ ਵੀ ਸਕਦੀ ਸੀ, ਉਹਨੇ ਖੁੱਲੀ ਛੁੱਟੀ।
ਲੈ ਆਹ ਉਧਰ ਵਿੱਚ।
ਉਹਨੇ ਖੁੱਲੀ ਛੁੱਟੀ।